ਜੇ ਦਾਦੀ ਸੱਸ ਪੋਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਆ ਮੰਮੀ ਕੋਲ ਤੇ ਮੰਮੀ ਨੇ ਆ ਮੰਮੀ ਆ ਅਚਾਰ ਪਾਇਆ, ਕੀ ਪਾਇਆ?
ਅਚਾਰ ਪਾਉਣਾ ਕਰੇਲਿਆਂ ਦਾ।
ਕਰੇਲਿਆਂ ਦਾ ਅਚਾਰ। ਕੀ ਮਸਾਲਾ ਵਿੱਚੇ ਰਲਾ ਦਿੱਤਾ ਸਾਰਾ?
ਨਾ ਨਾ, ਇਹ ਰਲਾਉਣਾ ਹੈ।
ਅੱਛਾ। ਹਾਂਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਆ ਪਿਛਲੀ ਵੀਡੀਓ ਦੇ ਵਿੱਚ ਕਿ ਮੰਮੀ ਨੂੰ ਕਾਫੀ ਸਾਰੇ ਸ਼ੌਕ ਆ, ਕੋਟੀਆਂ ਸਵੈਟਰ ਬੁਣਨੇ ਜਾਂ ਹੋਰ ਕੰਮ ਕਰਨੇ, ਅਚਾਰ ਵਗੈਰਾ ਦਾ ਸਾਰਾ। ਤੇ ਅੱਜ ਜਦੋਂ ਮੰਮੀ ਕੋਲ ਆਏ ਆ ਤੇ ਮੰਮੀ ਨੇ ਸੇਵੀਆਂ ਆ ਜਿਹੜੀਆਂ ਸੇਵੀਆਂ ਮੰਮੀ ਨੇ ਬਣਾ ਕੇ ਰੱਖੀਆਂ ਹੋਈਆਂ ਰਸੋਈ ਦੇ ਵਿੱਚ। ਇਹਦੇ ਵਿੱਚ ਕਲਰ ਪਾਇਆ, ਅਲੱਗ-ਅਲੱਗ ਕਲਰ ਪਾਇਆ, ਜਿਸ ਤਰ੍ਹਾਂ ਵਾਈਟ, ਗ੍ਰੀਨ, ਔਰੇਂਜ ਕਲਰ ਦੀਆਂ ਇਹ ਮੰਮੀ ਨੇ ਬਣਾਈਆਂ ਹੋਈਆਂ ਸੇਵੀਆਂ। ਹੁਣ ਅੰਦਰ ਜਾ ਕੇ ਮੰਮੀ ਨਾਲ ਮੈਂ ਗੱਲ ਕਰਦੀ ਹਾਂ ਕਿ ਮੰਮੀ ਇਹ ਲੱਗੇ ਤਾਂ ਹੈਗੇ ਬਣਾਉਣ, ਉਹ ਨਹੀਂ ਮੈਨੂੰ ਦੱਸਿਆ। ਇਹ ਜਿਹੜੀਆਂ ਸੇਵੀਆਂ ਆ, ਇਹ ਹੈਗੀਆਂ ਸਿਰਫ ਸਿਰਫ ਸੂਜੀ ਦੀਆਂ। ਸੂਜੀ ਉਹਨਾਂ ਨੇ ਜਿੱਦਾਂ ਲੈ ਲਈ ਆ, ਇੱਕ ਕੌਲੀ ਦੇ ਹਿਸਾਬ ਦੇ ਨਾਲ ਸੂਜੀ ਲੈ ਲਈ ਆ। ਫਿਰ ਉਸ ਸੂਜੀ ਨੂੰ ਥੋੜ੍ਹੀ ਦੇਰ ਲਈ ਇੱਦਾਂ ਗੁੰਨ ਕੇ ਰੱਖ ਲਿਆ, ਯਾਨੀ ਕਿ ਭਿਗੋ ਕੇ ਰੱਖ ਲਿਆ। ਇਹਦੇ ਵਿੱਚ ਕੁਛ ਨਹੀਂ ਪਾਇਆ, ਨਾ ਨਮਕ ਆ, ਨਾ ਮਿੱਠਾ ਆ, ਕੁਛ ਨਹੀਂ ਹੈਗਾ, ਸਿਰਫ ਸਿੰਪਲ ਸੂਜੀ ਆ। ਅਤੇ ਉਹ ਪਾ ਕੇ ਫਿਰ ਉਹ ਤੋਂ ਬਾਅਦ ਮੰਮੀ ਨੇ ਇਹਨੂੰ ਜਿਹੜਾ ਵੱਟਣਾ ਸ਼ੁਰੂ ਕੀਤਾ ਆ। ਉਹ ਅੱਗੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੰਮੀ ਕਿਸ ਤਰ੍ਹਾਂ ਵੱਟਦੇ ਆ।
ਮੈਂ ਵੀ ਇਹਨੂੰ ਬਣਾਈਆਂ, ਬਾਗਾ ਕਿ ਨਹੀਂ ਉਹਨੇ ਬਣਾ ਲਈਆਂ।
ਅੱਛਾ, ਪਹਿਲਾਂ ਵਿੱਚ ਇਹਦੇ ਘਿਓ ਦੇ ਵਿੱਚ ਇਹ ਝੱਸ ਲੈਣੀ ਆ।
ਮੈਂ ਉਹਦਾ ਕੱਚੀਆਂ ਭੁੰਨੀਆਂ ਕੀਤੀਆਂ ਆ, ਭੁੰਨੀਆਂ ਆ।
ਕੱਲੀਆਂ ਉਦਾਂ ਭੁੰਨ ਲਈਓ।
ਅੱਛਾ।
ਉਹਦਾ ਆ ਭੁੰਨੀਆਂ
ਨਹੀਂ, ਜਿਹੜੀਆਂ ਘਰ ਭੇਜੀਆਂ, ਜਿਹੜੀਆਂ
ਭੁੰਨ ਕੇ ਕਰੀਏ।
ਆ ਉਹ।
ਪਿੰਡ ਪਹਿਲਾਂ ਭੇਜੀਆਂ, ਇਹ ਤਾਂ ਹਲੇ ਕੱਚੀਆਂ ਹੀ ਆ ਨਾ।
ਇਹ ਕੱਚੀਆਂ, ਉਹ ਭੁੰਨੀਆਂ ਆ।
ਹਾਂ।
ਇਹ ਥੋੜ੍ਹਾ ਆਹੋ।
ਅੱਛਾ।
ਉਹਨਾਂ ਨੂੰ ਨਾ ਇੰਨਾ ਘੇ ਪਾ ਦੇ ਅੰਦਾਜ਼ੇ ਨਾਲ, ਜਿਹੜਾ ਜਰਦੇ 'ਚ ਪਾਈ ਦਾ, ਪਾ ਕੇ ਤੇ ਉਹਨੂੰ ਝੱਸ ਦੇ।
ਹਾਂਜੀ। ਹਾਂਜੀ।
ਉਹ ਦੇਖ ਨਾ, ਇਦਾਂ ਉਹ ਬਟਣੀ ਆ, ਉਹ
ਠੀਕ ਆ।
ਕਿ ਝੱਸ ਕੇ ਉਸ
ਲੰਬੀ ਜਿਹੀ ਆ, ਉਹ ਆਂਟੀ ਨਹੀਂ ਵੱਟਦੇ।
ਹੂੰ ਹੂੰ ਹੂੰ
ਆਹ ਦੇਖ,
ਤੋਂ ਬਾਅਦ ਪਾਣੀ
ਹੂੰ।
ਆਹ ਦੇਖੋ ਲੰਬੀ ਜਿਹੀ।
ਪਾ ਦੀ ਜਿੰਨਾ, ਜੇ ਦੁੱਧ ਪਾਉਣਾ ਦੁੱਧ ਪਾ ਦੀ, ਪਾਣੀ ਪਾਉਣਾ ਪਾਣੀ ਪਾ ਦੀ।
ਹਾਂ।
ਉਹ ਫਿਰ ਬਣ ਜਾਣੀਆਂ, ਫੇਰ ਜਦੋਂ ਬਣ ਜਾਣੀਆਂ ਫੇਰ ਮਿੱਠਾ ਪਾਉਣਾ।
ਅੱਛਾ। ਇਹ ਰੱਸੀ ਜੇ ਟੁੱਟਦੀ ਨਹੀਂ ਹੈਗੀ, ਹੈ ਨਾ?
ਟੁੱਟ ਜਾਂਦੀ ਆ।
ਟੁੱਟ ਜਾਂਦੀ, ਸੁੱਕ ਜਾਏ ਨਾ ਫਿਰ ਟੁੱਟ ਜਾਂਦੀ ਹੈ।
ਅੱਛਾ। ਅੱਛਾ।
ਤੇ ਫਿਰ ਉਸ ਤੋਂ ਬਾਅਦ ਫਿਰ ਨਾ ਭਾਫ ਨਾਲ ਹੀ ਹੋ ਜਾਣੀ ਆ, ਮੱਠੀ ਮੱਠੀ ਸਲੋ ਗੈਸ ਨਾਲ।
ਤੇ ਜੇ ਸੁੱਕੀ ਸੁੱਕੇ ਨਾ ਸੁੱਕੇ ਨਾ ਤੇ ਫਿਰ ਤੋੜ ਏਦਾਂ ਹੀ ਚੱਲ ਜਾਂਦੀ।
ਠੀਕ ਆ, ਯਾਨੀ ਕਿ ਤੁਸੀਂ ਜਿਹੜੀਆਂ ਦਿੱਤੀਆਂ ਹੁਣ ਉਹ ਝੱਸ ਕੇ ਤੇਲ ਵਿੱਚ ਦਿੱਤੀਆਂ ਤਾਂ ਕਿ ਉਹ ਜਦੋਂ ਅਸੀਂ ਬਣਾਈਏ ਉਹ।
ਉਹ ਆਪਾਂ ਕੱਚੀਆਂ ਇਦਾਂ ਹੀ ਭੁੰਨੀਆਂ ਆ ਸੁੱਕੀਆਂ।
ਅੱਛਾ, ਬਿਨਾਂ ਕਿ ਤੋਂ ਭੁੰਨੀਆਂ।
ਜਦੋਂ ਤੂੰ ਬਣਾਉਣੀਆਂ ਆ, ਮਾੜਾ ਜਿਹਾ ਘੇ ਪਾ ਕੇ ਉਹਨੂੰ ਝੱਸ ਦੇਈਂ।
ਘਿਓ ਪਾਣਾ ਵਿੱਚ।
ਠੀਕ ਆ।
ਜੇ ਨਾ ਵੀ ਘੇ 'ਚ ਝੱਸੀਆਂ ਤਾਂ ਉੱਦਾਂ ਘੇ ਪਾ ਲਈ ਵਿੱਚ।
ਅੱਛਾ।
ਉਹ ਜਿੱਦਾਂ ਮਰਜ਼ੀ ਘੇ ਵਰਤ ਲਾ, ਵੀ ਮਤਲਬ ਘੇ ਵਰਤਣਾ ਨਾਲ,
ਠੀਕ। ਠੀਕ ਆ।
ਚੌਲਾਂ ਚੌਲਾਂ ਦੇ ਪਿਆ ਜਰਦਾ ਨਹੀਂ
ਜਿਹਦਾ ਚੌਲ ਬਣਾਈ ਆ ਜਰਦਾ।
ਹਾਂ।
ਬਣਾਈਦਾ, ਉਦਾਂ ਹੀ ਬਣ
ਉਹ
ਹਾਂਜੀ ਹਾਂਜੀ।
ਜਾਂਦੀ।
ਪ੍ਰਾਂਸ਼ੂ ਨੂੰ ਬਣਾ ਕੇ ਦਵੀਂ, ਜ਼ੁਕਾਮ ਤੋਂ ਰੇਸ਼ਾ ਤੋਂ ਬਹੁਤ ਵਧੀਆ ਆ।
ਇਹ ਤੇ ਤੁਸੀਂ ਨਾ ਇਸ ਤਰ੍ਹਾਂ ਦੀਆਂ ਗਿੱਲੀਆਂ ਸੇਵੀਆਂ ਕਿਤੇ ਦੁੱਧ 'ਚ ਬਣਾ ਕੇ ਦੋ ਨਾ ਉਹਨੂੰ, ਰੇਸ਼ਾ ਬਹੁਤ ਸਹੀ ਠੀਕ ਹੁੰਦਾ।
ਠੀਕ ਆ। ਹਾਂਜੀ। ਹੂੰ। ਅੱਛਾ, ਉਹਨੂੰ ਰੇਸ਼ਾ ਹੋਇਆ ਆ, ਮੈਨੂੰ ਕਹਿੰਦਾ ਸੀ, ਕਹਿੰਦਾ।
ਆ ਖੰਘ ਹੋਈ ਉਹ, ਮੈਂ ਸਵੇਰੇ ਕਿਹਾ ਸੀ, ਕਹਿੰਦਾ ਮੈਂ ਨਹੀਂ
ਆਹੋ।
ਅੱਛਾ, ਆਹ ਵਾਲੀਆਂ ਗਿੱਲੀਆਂ ਗਿੱਲੀਆਂ ਸੇਵੀਆਂ ਬਣਾ ਕੇ
ਖਾਣੀਆਂ। ਗਿੱਲੀਆਂ ਵੀ ਏਦਾਂ ਬਣ ਜਾਂਦੀਆਂ ਘੇ 'ਚ।
ਉਹ ਦੁੱਧ 'ਚ ਦੁੱਧ 'ਚ ਉਬਾਲ ਕੇ।
ਏਦਾਂ ਹੀ ਏਦਾਂ ਦੁੱਧ 'ਚ ਉਬਾਲ ਦੇਣੀਆਂ,
ਹਾਂ
ਨਾ ਨਾ,
ਵਿੱਚ ਖੰਡ ਪਾ ਦੇਣੀ ਆ।
ਹਾਂ।
ਪਹਿਲਾਂ ਭੁੰਨਣੀਆਂ ਘੇ 'ਚ।
ਨਹੀਂ, ਫਿਰ ਤਾਂ ਘੁਲ ਜਾਣੀ ਨਾ, ਫਿਰ ਤਾਂ ਘੁਲ ਜਾਣੀ।
ਨਹੀਂ ਨਹੀਂ ਭੈਣ ਜੀ, ਰੇਸ਼ੇ ਵਾਸਤੇ ਕਹਿੰਦੀ ਪਈ।
ਅੱਛਾ।
ਏਦਾਂ ਕੱਚੀਆਂ ਹੀ ਆ।
ਹਾਂ, ਉਬਾਲ ਦੋ।
ਅੱਛਾ।
ਅੱਛਾ।
ਤੇ ਉਹ ਦੁੱਧ ਪੀਏ।
ਹਾਂ।
ਬਹੁਤ ਫਾਇਦਾ ਕਰਦਾ ਹੈ।
ਠੀਕ ਆ।
ਆ ਕੱਲ ਮੈਂ ਮੰਗਾਈ ਸੀ ਡੇਢ ਕਿਲੋ ਸੌ ਰੁਪਏ ਦੀ ਸੂਜੀ। ਸੂਜੀ ਮਹਿੰਗੀ ਬੜੀ ਆ।
ਸਬਜ਼ੀ ਮਹਿੰਗੀ ਆ ਹੁਣ, ਦਿਨ ਤਿਉਹਾਰ ਕਰਕੇ ਫਰਕ
ਨਹੀਂ, ਅਸੀਂ ਖੁੱਲੀ ਨਹੀਂ ਨਾ ਲਿਆਂਦੇ,
ਗੱਲ ਦੇਖ
ਪੈਂਦਾ।
ਪੈਕਟ ਵਾਲੀ ਲਿਆਈ ਦੀ ਹੈ।
ਕਿੱਦਾਂ ਦੀ ਬਣੇ। ਹਲੇ ਗਿੱਲੇ ਹੀ ਆ ਨਾ, ਹਲੇ ਗਿੱਲੀਆਂ,
ਆ ਗਿੱਲੀਆਂ ਹਜੇ। ਹੂੰ।
ਹਾਂਜੀ।
ਹੌਲੀ ਹੌਲੀ ਸੁੱਕਣੀ ਹੈ।
ਅੱਜ ਧੁੱਪ ਨਹੀਂ ਅਸਰ ਹੋ ਰਹੀ, ਪੱਖੇ ਦੀ ਵੀ ਹਵਾ ਹੈ ਨਹੀਂ, ਮੀਂਹ
ਧੁੱਪ ਨੀ ਨਾ ਅਸਰ ਹੈਗਾ, ਨਹੀਂ ਤਾਂ ਪੱਖੇ
ਹਾਂ,
ਪੈ ਗਿਆ।
ਦੇ ਨਾਲ ਹੀ ਸੁੱਕ ਜਾਂਦੀਆਂ।
ਹਾਂ, ਅੱਜ ਫਿਰ ਸਵੇਰੇ ਸਵੇਰੇ ਮੀਂਹ ਪੈ ਗਿਆ ਨਾ, ਉਹਦੇ ਕਰਕੇ ਥੋੜਾ ਠੰਡਾ ਜਿਹਾ ਹੋ ਗਿਆ।
ਹੂੰ, ਤੇ ਕੱਲ ਤਾਂ ਬਹੁਤ ਛੇਤੀ ਸੁੱਕਦੀਆਂ ਸੀ, ਕੱਲ ਦੀਆਂ ਉਹ ਬੱਟੀਆਂ ਅੰਦਰ ਪਈਆਂ, ਡੂੰਘਾ ਅੱਧਾ ਆ।
ਅੱਛਾ।
ਆਹੋ, ਇਹਨਾਂ ਨੂੰ ਬਣਾ ਕੇ ਦਵੀਂ ਸ਼ਾਮ ਨੂੰ।
ਹੂੰ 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 ਹੂੰ। ਅੱਜ ਇਹ
ਮੈਂ ਮੈਂ ਤਾਂ ਦਸ ਦਸ ਬਾਰਾਂ ਕਿੱਲੋ ਵਟੀਆਂ ਸੀ।
ਲਓ ਦੁਸਹਿਰੇ, ਲਓ ਜੀ, ਲਿਆ ਤੈਨੂੰ ਦੁਸਹਿਰੇ ਮੰਮੀ ਦਾ ਮੂੰਹ ਮਿੱਠਾ ਕਰਾਓ ਤੁਸੀਂ, ਜਲੇਬੀ ਖਿਲਾਓ ਉਹਨਾਂ ਨੂੰ, ਲਿਆਓ
ਆਹੋ, ਨਹੀਂ ਮੈਂ ਇੱਕ ਗੱਲ ਵੀ
ਮੈਂ ਦਸ ਦਸ
ਮਤਲਬ।
ਲੱਗੀ ਕਰਨ, ਮੈਨੂੰ ਅੱਜ ਡੈਡੀ ਹੋਣਾ ਦੀ ਯਾਦ ਵੀ ਬੜੀ ਆਈ।
ਹਾਂ, ਲਿਆ ਫਿਰ ਮੈਂ ਬੁਲਾਵਾਂ ਤੁਹਾਡੀ।
ਅਸੀਂ ਨਾ ਹੁਣ ਲਾਈਨ 'ਚ ਲੱਗੇ ਸੀਗੇ ਨਾ, ਤਾਂ
ਹੂੰ
ਆ ਆਹ ਜਲੇਬੀਆਂ ਲਿਆਉਣੀਆਂ ਰੰਗ ਤੋਂ ਬਗੈਰ।
ਜਦੋਂ ਹੁਣ ਲਾਈਨ ਵਿੱਚ ਲੱਗੇ ਹੁਣ ਭੀਮ ਦੇ ਤਾਂ ਡੈਡੀ ਹੁਣੀ ਹਰ ਵਾਰੀ ਕਹਿਣਾ ਅਸੀਂ ਭੀਮ ਦਿਓ ਲੈ ਕੇ ਆਉਣੀਆਂ ਜਲੇਬੀਆਂ, ਕਿਉਂਕਿ ਉਹ ਜਿਹੜੇ ਨਾ ਜਲੇਬੀ ਵਿੱਚ ਰੰਗ ਨਹੀਂ ਪਾਉਂਦੇ ਹੈਗੇ, ਕਹਿੰਦੇ ਬਿਨਾਂ ਰੰਗ ਤੋਂ।
ਆ ਰੰਗ ਤੋਂ ਬਗੈਰ ਜਲੇਬੀਆਂ।
ਮੇਰੇ ਲਈ ਵੀ ਡੈਡੀ ਹੁਣੀ, ਜਿੱਦਾਂ ਮੈਂ ਪਿੰਡ ਰਹਿੰਦੀ ਹੁੰਦੀ ਸੀ, ਤਾਂ ਸਪੈਸ਼ਲ ਜਲੇਬੀ ਨਾ ਉੱਥੋਂ ਲੈ ਕੇ ਤਾਂ ਡੈਡੀ ਹੁਣੀ ਭੇਜਣੀ, ਕਹਿਣਾ ਕਿ ਜਲੇਬੀਆਂ ਦਿਨ ਤਿਉਹਾਰ ਦੇ ਉੱਤੇ ਡੈਡੀ ਹੁਣੀ ਹਰ ਵਾਰੀ ਭੇਜਣੀਆਂ, ਕਹਿਣਾ ਰੰਗ ਤੋਂ
ਅੱਜ ਤਾਂ ਚੇਤਾ ਹੀ ਨਹੀਂ ਜਲੇਬੀਆਂ ਦਾ। ਕਹਿੰਦਾ ਰੰਗ ਤੋਂ ਬਗੈਰ ਲਿਆਉਂਦਾ ਮੈਂ ਜਾਣਾ।
ਹੂੰ ਹੂੰ
ਬਿਨਾਂ ਹੀ ਲਿਆਉਣੀ ਆ ਇਹ। ਪ੍ਰਿੰਸ਼ੂ ਨੂੰ ਨਾਲ ਲੈ ਜਾਣਾ, ਕਹਿਣਾ ਚੱਲ ਪ੍ਰਿੰਸ਼ੂ ਚੱਲੀਏ, ਬਿਨਾਂ ਰੰਗ ਤੋਂ ਲੈ ਕੇ ਆਈਏ ਜਲੇਬੀਆਂ। ਫਿਰ ਇੱਥੇ ਵੀ ਰੱਖਣੀਆਂ ਤੇ ਮੇਰੇ ਕੋਲ ਵੀ ਭੇਜਣੀਆਂ।
ਹੂੰ
ਤੇ ਬੜਾ ਡੈਡੀ ਹੁਣੀ ਦਿਨ ਤਿਉਹਾਰ ਤੇ ਯਾਦ ਆਉਂਦੇ ਹੀ ਆ, ਹਨਾ।
ਹੂੰ ਹੂੰ ਅੱਜ ਦੋ ਸਾਲ ਜਾਣੀ ਕਿ ਦੋ ਸਾਲ ਦੋ ਦਿਨ ਹੋ ਗਏ
ਦੋ ਸਾਲ ਦੋ ਦਿਨ ਹੋ ਗਏ।
ਹਾਂਜੀ।
ਇੱਦਾਂ ਹੀ ਆ। ਮੰਮੀ ਉਹਨਾਂ ਨੂੰ ਖਿਲਾ ਦਿਆ ਲਓ ਸਾਰਿਆਂ ਨੂੰ ਹੈਪੀ ਦੁਸਹਿਰਾ।
ਲਓ ਮੰਮੀ ਤੁਸੀਂ ਐਦੇ ਪਾ ਮੂੰਹ 'ਚ ਥੋੜੀ ਜਿਹੀ, ਕਾਹਨੂੰ ਆਪਣੇ ਹੱਥ ਆਪਣੇ ਸਹੀ ਤਰ੍ਹਾਂ
ਆ ਥੋੜੀ ਬਸ ਪਲੜੀ ਆ।
ਮੈਡਮ ਹੁਣੀ ਮੰਮੀ ਜੀ ਉਹਨਾਂ ਨੂੰ ਖਿਲਾ ਰਹੇ ਜਲੇਬੀਆਂ,
ਆ ਦੇ
ਆ ਦਵਾਂ ਨਹੀਂ, ਆ ਦਿੰਨੀ ਉਹਨਾਂ ਨੂੰ।
ਜਾਣੀ ਕਿ ਆਪਣੀ ਸਾਸੂ ਮਾਂ ਨੂੰ।
ਆਹੋ, ਚੇਤਾ ਆਇਆ ਮਸੀ, ਫੋਨ ਵੀ ਨਹੀਂ ਕਰਦੀ।
ਹੈਪੀ ਦੁਸਹਿਰਾ ਹੋ ਗਿਆ ਸਾਰਿਆਂ ਦਾ, ਬਹੁਤ ਵਧੀਆ।
ਫੋਨ ਚੱਕਦੇ ਕਿੱਥੇ ਆ?
ਕਿਉਂਕਿ ਅਸੀਂ ਹੁਣ ਪਿੰਡ ਰਹਿੰਦੇ ਆ, ਮੰਮੀ ਹੁਣੀ ਇੱਥੇ ਰਹਿੰਦੇ ਆ।
ਕੱਲ ਮੈਂ ਪ੍ਰਿੰਸ਼ ਨੂੰ ਕਿਹਾ, ਮੈਂ ਕਿਹਾ ਪ੍ਰਿੰਸ਼ ਤੂੰ ਮੰਮੀ ਦਾ ਫੋਨ ਦੇਖ, ਫੋਨ ਕਿੱਥੇ ਆ?
ਜਦੋਂ ਮੈਂ ਬਾਹਰ ਚਲ ਗਿਆ ਫਿਰ ਮੰਮੀ ਉਹਨਾਂ ਨੇ ਫੇਰ ਫੇਰ ਲਵਲੀ ਹੁਣੇ ਇੱਥੇ ਆ ਜਾਣਾ।
ਇੱਕ ਮਿੰਟ ਗੱਲ ਸੁਣੋ, ਇਹ ਮੰਮੀ ਦਾ ਫੋਨ ਨਾ ਕੱਲ ਸਵਿਚ ਆਫ ਹੀ ਸੀ ਲਗਾਤਾਰ।
ਹਾਂਜੀ, ਇਹ ਆਂਟੀ ਸਾਡੇ, ਇਹ ਆਂਟੀ ਇੱਥੇ ਸਾਡੇ ਹੁਸ਼ਿਆਰਪੁਰ ਗੁਆਂਢੀ, ਮੰਮੀ ਉਹਨਾਂ ਦੀ ਸਹੇਲੀ ਆ। ਇਹਨਾਂ ਨੂੰ ਬਹੁਤ ਪਿਆਰ ਆ, ਇਹ ਵੀ ਬਹੁਤ ਕਰਦੇ ਆ।
ਤੁਸੀਂ ਪੀ ਲਓ।
ਬਸ ਮੈਂ ਪਿੰਚੇ ਰਹਿਣਾ। Thank you very much, bus thank you.
ਠੀਕ ਆ ਮੰਮੀ, ਦਵਾਂ ਹੋਰ ਤੁਹਾਨੂੰ?
ਨਾ ਤੁਸੀਂ ਵੀ ਖਾ ਲਓ। ਹੈਪੀ ਦੁਸਹਿਰਾ ਸਾਰਿਆਂ ਨੂੰ, ਹੈਪੀ ਦੁਸਹਿਰਾ। ਅਸੀਂ ਹੁਣ ਹੁਸ਼ਿਆਰਪੁਰ ਸ਼ਹਿਰ ਵਾਲੇ ਘਰ 'ਚ ਹਾਂ
ਵੇਚਾਂ ਲਿਆਉਣੀ ਬਰਫੀ ਲੈ ਲਿਆਉਣੀ।
ਆ
ਅਤੇ ਚੱਲ ਜਾਣਾ ਸੀ ਪਿੰਡ ਨੂੰ ਬਸ ਅੱਧੇ ਘੰਟੇ ਤੱਕ।
ਕਰਦੇ ਆ
ਅਤੇ ਆਪਾਂ ਹੁਸ਼ਿਆਰਪੁਰ ਵੀ ਅੱਧਾ ਘੰਟਾ ਬਹੁਤ ਇੰਜੋਏ ਕੀਤਾ, ਥੋੜ੍ਹੀ ਸ਼ੋਪਿੰਗ ਕਰਨੀ ਜੋ ਵੀ ਕੀਤੀ।
ਇਹ ਬੁੱਢੇ ਨੇ ਏਦਾਂ ਰੋਂਦੇ ਪਏ, ਸਵੇਰੇ ਸਵੇਰੇ ਦੀ ਆਇਆ।
ਅਤੇ
ਉਹਨਾਂ ਨੇ
ਜੀਵਨ ਸਾਥੀ ਏਦਾਂ ਹੁੰਦੀਆਂ।
ਆਪਾਂ ਉੱਥੇ ਵੀ ਰਾਵਣ ਜੀ ਉਹਨਾਂ ਦੇ, ਰਾਮ ਜੀ, ਸੀਤਾ ਜੀ, ਸਾਰਿਆਂ ਦੀਆਂ ਝਾਲ ਝਾਕੀਆਂ ਦੇਖੀਆਂ।
ਬੜਾ ਉੱਚੀ ਉੱਚੀ ਆਵਾਜ਼ ਆਵੇ ਮੈਨੂੰ। ਮੈਂ ਨਾ ਬੰਦੇ ਦੇ ਖਿਆਲ ਆ ਜਾਂਦੇ ਨੇ, ਮੈਂ ਫਲੱਸ਼ ਵੜੀ ਸੀ।
ਹੂੰ ਹੂੰ।
ਬਹੁਤ ਹੀ ਵਧੀਆ ਸੀ, ਬਹੁਤ ਹੀ ਵਧੀਆ ਸੀ, ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਅਸੀਂ ਇੰਜੋਏ ਕੀਤਾ ਮੈਂ ਲਵਲੀ ਨੇ।
ਮੈਂ ਕਿਹਾ ਭੈਣ ਜੀ ਰੋਂਦੇ ਪਏ, ਕਿਤੇ ਬਾਬਾ ਨਾ ਢਿੱਲਾ ਹੋਵੇ। ਵੀ ਕੱਲਮ ਕੱਲੇ ਰੋਂਦੇ ਪਏ, ਕੋਲ ਵੀ ਕੋਈ ਨਹੀਂ ਹੈਗਾ।
ਅੱਛਾ।
ਅਤੇ ਫਿਰ ਅਸੀਂ ਸੋਚਿਆ ਕਿ ਜਾਂਦੇ ਜਾਂਦੇ ਮੰਮੀ ਉਹਨਾਂ ਦਾ ਮੂੰਹ ਮਿੱਠਾ ਕਰਾ ਕੇ ਜਾਈਏ।
ਬੜੀ ਉੱਚੀ ਉੱਚੀ ਆਵਾਜ਼ ਆਈ। ਮੈਂ ਹੱਥ ਮਾਰ ਕੇ ਧੋਤਾ,
ਹੂੰ ਹੂੰ
ਅੱਜ ਦਸ ਦੁਸਹਿਰਾ, ਮੰਮੀ ਹੁਣੀ ਥੋੜ੍ਹੇ ਜਿਹੇ
ਧੋ ਕੇ ਤੇ ਮੈਂ ਨਾ ਇੱਧਰ ਨੂੰ ਨਿਕਲਿਆ ਮੈਂ
ਹੁੰਡੀ ਜੋ ਤਰਨਾ
ਭਾਵੁਕ ਹੋ ਗਏ
ਅੱਧੇ
ਵੇਚਾਂ
ਵਾ, ਕਿਉਂਕਿ
ਬੈਠੇ
ਲਿਆ ਕੇ।
ਅੱਜ
ਰੋਂਦੇ ਸੀ ਤੇ ਮੈਂ ਕਿਹਾ ਭੈਣ ਜੀ
ਹੂੰ
ਦੋ ਸਾਲ ਹੋ ਗਏ ਡੈਡੀ ਉਹਨਾਂ ਨੂੰ ਪੂਰੇ ਹੋਇਆਂ ਨੂੰ।
ਕੀ ਗੱਲ ਕੀ ਹੋਈ ਹੈ, ਕੀ ਸੁੱਖ ਤੇ ਹੈ ਨਾ? ਨਹੀਂ, ਕਹਿੰਦੀ ਭਾਜੀ ਵੇਲੇ ਤਾਂ ਮੇਰੇ ਮਨ ਨੂੰ ਹੋਇਆ ਵੀ ਚੱਲ ਬੰਦੇ ਯਾਦ ਆਂਦੀ ਹੈ ਨਾ।
ਹੁੰਦਾ ਹੀ ਆ ਥੋੜ੍ਹਾ ਜਿਹਾ ਦੁੱਖ, ਹਾਂਜੀ। ਅਤੇ ਜ਼ਿਆਦਾ ਆਈ ਜਾਂਦੀ ਆ।
ਜੀਵਨ ਸਾਥੀ ਦਾ ਫਰਕ ਪੈਂਦਾ ਆ ਕਿ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝੇ ਕਰਨੇ ਆ, ਗੱਲਬਾਤ ਕਰਨੀ ਆ।
ਬਹੁਤ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ।
ਹੁਣ ਸਾਨੂੰ ਵੀ ਉੱਥੇ ਜਾਣਾ ਪਿਆ, ਉਹ ਸਾਡੀ ਵੀ ਮਜਬੂਰੀ ਸੀਗੀ, ਜਾਣਾ ਜ਼ਰੂਰੀ ਸੀਗਾ। ਤੇ
ਸਾਡੇ ਨੂੰ ਮੈਂ ਅੱਗੇ ਦੱਸਿਆ ਕਿ ਮੈਂ ਘਰ ਸਾਰਾ ਕੰਮ ਆਪ ਹੀ ਕਰਦਾ ਹੁੰਦਾ, ਜੋ ਵੀ ਤਿਆਰੀ ਹੈ, ਹੈ ਨਾ ਜੀ। ਚਲੋ ਠੀਕ ਆ, ਤੁਸੀਂ ਵੀ ਆ ਜਾਓ ਦੋ ਤਿੰਨ ਦਿਨ ਪਿੰਡ ਰਹਿ ਰਹੇ ਬੰਟੀ ਜੀ। ਆਹ ਆ ਜਾ, ਦੋ ਤਿੰਨ ਦਿਨ ਪਿੰਡ ਰਹੋ ਐਤਵਾਰ ਨੂੰ।
ਨਾਲੇ ਆਇਓ ਮੰਮੀ ਦੇ।
ਸਾਰਿਆਂ ਨੂੰ ਦੁਸਹਿਰੇ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ। ਹਾਂਜੀ ਲਵ ਜੀ, ਕੁਛ ਕਹਿਣਾ ਚਾਹੁੰਦੇ?
ਸਾਡੇ ਵੱਲ ਵੀ ਤੁਹਾਨੂੰ ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਇਹ ਸਾਲ ਬੜਾ ਅਜੀਬ ਜਿਹਾ ਰਿਹਾ ਆ, ਦੁਸਹਿਰਾ ਬੀਤਿਆ ਆ, ਇਹ ਨੇਕੀ ਜਿੱਤ ਹੋਈ ਆ ਤੇ ਬਦੀ ਦੀ ਹਾਰ ਹੋਈ ਆ ਅੱਜ ਦੇ ਦਿਨ।
ਤੁਸੀਂ ਵੀ ਵਧੋ ਭਾਈ।
ਪਰਮਾਤਮਾ ਕਰੇ ਕਿ ਅੱਗੇ ਦਿਨ ਤਿਉਹਾਰ ਆਉਣੇ ਆ ਸਾਰੇ, ਹਰ ਘਰ ਵਿੱਚ ਦੀਵਾਲੀ ਹੋਵੇ, ਹਰ ਘਰ ਜਿਹੜਾ ਉਹ
ਹੂੰ
ਸੁੱਖ ਸੁੱਖ ਨਾਲ ਚੜੇ ਸਾਲ, ਮੇਰੇ ਪਰਿਵਾਰ ਰਾਜੀ ਖੁਸ਼ੀ ਰਹੇ, ਸਾਲ ਖੁਸ਼ੀਆਂ ਨਾਲ।
ਪਰਮਾਤਮਾ ਨੇ ਚੜ੍ਹਦੀ ਕਲਾ ਵਿੱਚ ਰਵੇ। ਔਰ ਮੇਨ ਗੱਲਾਂ ਇਹ ਵੀ ਆ ਕਿ ਯੰਗਸਟਰ ਜਿਹੜੇ ਹੈਗੇ ਉਹਨਾਂ ਵਿੱਚ ਪੇਸ਼ੈਂਸ ਦੀ ਬੜੀ ਕਮੀ ਆ। ਪਰਮਾਤਮਾ ਕਰੇ ਕਿ ਉਹਨਾਂ ਵਿੱਚ ਸਾਰਿਆਂ 'ਚ ਇੱਦਾਂ ਦਾ ਪੇਸ਼ੈਂਸ ਆਵੇ ਕਿ ਸਾਰਿਆਂ ਨਾਲ ਸਬਰ ਸੰਤੋਖ ਨਾਲ ਗੱਲ ਕਰਨ ਲੱਗਿਆਂ 'ਚ ਥੋੜ੍ਹਾ ਜਿਹਾ ਹੋਵੇ ਕਿ ਹਾਂ ਅਸੀਂ ਇਨਸਾਨ ਆ ਔਰ ਪਰਮਾਤਮਾ ਦੇ ਹੈਗੇ ਆ ਨਾ।
ਹੂੰ
ਤੇ ਅੱਜ ਦੇ ਦਿਨ ਪਰਮਾਤਮਾ ਨੂੰ ਯਾਦ ਕਰਦੇ ਆ ਅਸੀਂ, ਦੀਵਾਲੀ, ਦੁਸਹਿਰੇ, ਦਿਨ ਤਿਉਹਾਰ ਜਦੋਂ ਵੀ ਆਉਂਦੇ ਪਰਮਾਤਮਾ ਨੂੰ ਯਾਦ ਕਰਦੇ ਆ।
ਜਾਣੀ ਕਿ ਕਹਿਣ ਦਾ ਭਾਵ ਆ ਪਿਆਰ ਔਰ ਰਿਸਪੈਕਟ ਬਹੁਤ ਜ਼ਰੂਰੀ ਆ।
ਚਾਹੀਦੀ ਕਿ ਪਰਿਵਾਰ
ਬਹੁਤ ਜ਼ਰੂਰੀ ਆ
ਆਪਾਂ ਹੁਣ ਸ਼ਹਿਰ 'ਚ ਲੰਘ ਕੇ ਆਏ ਹਾਂ, ਕਿੱਦਾਂ ਰੌਲਾ ਰਸ਼ ਵਾ, ਕਿੱਦਾਂ ਇੱਕ ਦੂਜੇ ਦੇ ਉੱਪਰ ਮਤਲਬ ਉਹ ਆਟੋ ਵਾਲੇ
ਚਾਹੀਦਾ।
ਪੇਸ਼ੈਂਸ, ਉਹ ਨਾ ਪੇਸ਼ੈਂਸ ਦੀ ਕਮੀ ਆ, ਹੈ ਨੀ ਗਾ।
ਪੇਸ਼ੈਂਸ ਹੈ ਹੀ ਨਹੀਂ, ਦੌੜ ਦੌੜ ਇੱਕ ਦੂਜੇ ਵਿੱਚ ਲੱਗੀ ਜਾਂਦੇ ਆ,
ਰਸ਼ ਆ ਨਾ, ਭੇਜਦਾ
ਤੇ
ਮਤਲਬ ਰਸ਼
ਉਹ ਆ।
ਹਾਂਜੀ
ਇੰਨਾ ਵੀ ਬਹੁਤ ਜ਼ਿਆਦਾ। ਲੇਕਿਨ ਪ੍ਰੋਬਲਮ ਤੁਹਾਡੀ ਗੱਲ ਸਹੀ ਹੈ, ਪੇਸ਼ੈਂਸ ਤਾਂ ਮਾੜਾ ਵੀ ਹੈ ਨਹੀਂ,
ਹਾਂ, ਸਬਰ ਸੰਤੋਖ ਜਿਹੜਾ ਨਾ ਉਹ
ਹੈ
ਸਬਰ ਤੋਂ ਵੀ
ਬਹੁਤ
ਨਹੀਂ ਤਾਂ ਹੈ ਨਹੀਂ, ਹੈ ਨਹੀਂ, ਕਿਸੇ 'ਚ ਵੀ ਨਹੀਂ
ਚਾਹੀਦਾ,
ਮਨ ਦੀ
ਹੈਗਾ।
ਸਬਰ ਤੋਂ ਚਾਹੀਦਾ।
ਸ਼ਾਂਤੀ ਬਹੁਤ ਜ਼ਰੂਰੀ ਆ।
ਹਾਂ, ਬੰਦਾ ਉਹਲੇ ਸੋਚਦਾ ਦੌੜ
ਚਾਹੀਦਾ ਇਹ ਚਾਹੀਦਾ, ਮੈਂ ਤਾਂ ਅੱਗੇ ਕਹਿੰਦੀ ਆ ਸਬਰ ਚਾਹੀਦਾ,
ਬਿਲਕੁਲ ਬਿਲਕੁਲ, ਹਾਂਜੀ
ਜਾਈਏ ਪਹਿਲਾਂ ਪਿੰਡ ਨੂੰ, ਪਿੰਡ ਜਾ ਕੇ ਆਰਾਮ ਕਰੀਏ ਨਾ।
ਸਬਰ ਚਾਹੀਦਾ, ਥਪਾਕ ਚਾਹੀਦਾ।
ਹਾਂ,
ਨਾਲ ਦੀਆਂ ਬਾਹਾਂ ਭੱਜੀਆਂ ਹੱਥ ਨਹੀਂ ਆਉਣੀਆਂ, ਨਾਲ ਦੇ ਜੰਮੇ ਹੱਥ
ਹਾਂਜੀ,
ਤੇ
ਨਹੀਂ ਆਉਣੇ।
ਸਾਰਾ ਹੀ ਆ ਹਰ ਪਾਸਿਓਂ ਆ,
ਇਹ
ਪਰ
ਕਿਉਂਕਿ ਅਸੀਂ ਪਰਮਾਤਮਾ
ਹਾਂ
ਚਲੋ ਕੋਈ ਗਲਤੀ ਕਰ ਜਾਂਦਾ,
ਨੂੰ ਯਾਦ ਕਰਦੇ ਤਾਂ ਹੈਗੇ ਆ, ਪਰ ਯਾਦ
ਹੂੰ
ਆਪ ਨਾ ਗਲਤੀ ਕਰੋ, ਆਪ ਨਾ ਕਰੋ।
ਕਰਨ ਦਾ ਦਿਖਾਵਾ ਜ਼ਿਆਦਾ ਕਰਦੇ ਆ, ਉਹਨਾਂ ਨੂੰ ਫੋਲੋ ਕਰਨਾ, ਉਹਨਾਂ ਦੀਆਂ ਗੱਲਾਂ ਨੂੰ
ਹਾਂ, ਯਾ ਯਾ ਯਾ
ਚਲੋ ਭੈਣ ਜੀ।
ਮੰਨਣਾ ਇਹ
ਦਿਖਾਵਾ ਜ਼ਿਆਦਾ ਰਹਿ
ਬਿਲਕੁਲ ਬਿਲਕੁਲ
ਬਹੁਤ ਜ਼ਰੂਰੀ ਆ।
ਗਿਆ, ਦਿਖਾਵਾ ਜ਼ਿਆਦਾ ਰਹਿ ਗਿਆ ਔਰ ਜਿਹੜਾ ਅਸੀਂ ਪ੍ਰੈਕਟੀਕਲ ਕਰਨਾ ਉਹ ਘੱਟ ਰਹਿ ਗਿਆ।
ਤੇ ਸਾਡੇ ਸਾਰਿਆਂ ਵੱਲੋਂ ਬਿਲਕੁਲ ਪਰਮਾਤਮਾ ਕਰੇ ਚੜ੍ਹਦੀ ਕਲਾ 'ਚ ਰਹਿਣ, ਆਉਣ ਵਾਲੇ ਸਾਲ ਜਿਹੜੇ ਆ ਬਹੁਤ ਵਧੀਆ ਹੋਣ।
ਚਲੋ ਠੀਕ ਹੈ ਜੀ, ਓਕੇ ਜੀ, ਫਿਰ ਆਪਾਂ ਅਗਲੇ ਬਲੌਗ 'ਚ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ। ਅਤੇ ਬਲੌਗ ਨੂੰ ਦੇਖਣਾ ਸਾਰਿਆਂ ਨੇ ਆਪਣਾ ਆਪਣਾ, ਮਤਲਬ ਘਰਾਂ ਦੇ ਵਿੱਚ ਜਲੇਬੀਆਂ ਖਾਓ ਅਤੇ ਵੱਡਿਆਂ ਦਾ ਸਤਿਕਾਰ ਕਰੋ, ਵੱਡਿਆਂ ਦੇ ਪੈਰੀਂ ਹੱਥ ਲਾਓ,
ਲੋਕਾਂ ਦੇ ਇੰਨੇ ਬਲੌਗ ਬਣਾਉਂਦੇ ਆ, ਕਿਤੇ ਇੰਨਾ, ਸਾਡਾ ਕੁਛ ਵੀ ਨਹੀਂ, ਸਾਰਾ ਹੀ ਕੰਮ ਅੜ ਗਿਆ ਮੇਰਾ। ਮਿੱਠਾ ਬਹੁਤ ਹੈ ਜਲੇਬੀਆਂ 'ਚ।
ਹਾਂਜੀ
ਕਿਉਂ ਵੱਡਿਆਂ ਦਾ ਆਸ਼ੀਰਵਾਦ ਬਹੁਤ ਜ਼ਰੂਰੀ ਹੈ। ਠੀਕ ਹੈ ਜੀ।
ਲਓ ਜੀ, ਉਹ ਪੱਖਾ ਹੀ ਛੱਡ ਦੇ।
ਅਤੇ ਉਹ ਵੀ ਮਾਤਾ ਜੀ ਬੈਠੇ ਆ, ਮੰਮੀ ਉਹਨਾਂ ਦੇ ਸਹੇਲੀ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਆ ਦੁਸਹਿਰੇ 'ਤੇ?
ਵਧਾਈਆਂ ਸਭ ਨੂੰ।
ਸਭ ਨੂੰ ਵਧਾਈਆਂ।
ਹਾਂ, ਰਾਜੀ ਖੁਸ਼ੀ ਰਹੇ ਆਸ ਪਰਿਵਾਰ ਸਭ ਦਾ,
ਹਾਂਜੀ ਹਾਂਜੀ ਹਾਂ, ਚਲੋ
ਸਭ ਠੀਕ ਰਹਿਣ ਭਾਈ।
ਬਾਲ ਬੱਚੇ।
ਠੀਕ ਹੈ ਜੀ, ਓਕੇ ਜੀ।
ਦਿਨ ਵਾਰ ਸੋਹਣੇ ਆਉਣ ਦੇ ਸੋਹਣੇ ਲੰਘਾਉਣ।
ਹਾਂ,
ਬਿਲਕੁਲ ਬਿਲਕੁਲ।
ਹਾਂ।
ਪਰਮਾਤਮਾ ਸਭ ਨੂੰ ਬਹੁਤ ਬਹੁਤ ਦੇਵੇ, ਸੱਚਾ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ, ਨਿਰੋਗਤਾ,
ਮਿੱਠਾ ਬਹੁਤ ਆ ਲਵਲੀ,
ਆਹ ਮਿੱਠਾ ਹੈਗਾ ਆ,
ਜ਼ਿਆਦਾ ਮਿੱਠਾ।
ਪਿਆਰ ਮੁਹੱਬਤ ਘਰਾਂ 'ਚ ਰਹੇ।
ਤਾਂ ਹੀ ਲਾਗੇ ਪਾਣੀ ਰੱਖ ਦਿੱਤਾ। ਕਰਨੀ ਗੱਲ।
ਦੁੱਧ ਪਾ ਲਓ ਵਿੱਚ, ਦੁੱਧ ਚ ਖਾਂਦੀ ਹੈ।
ਚਲੋ ਜੀ, ਠੀਕ ਹੈ ਜੀ, ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਓਕੇ ਜੀ, ਧੰਨਵਾਦ।
ਬਸ ਬਸ।
ਹਾਂਜੀ, ਤੁਸੀਂ ਸਾਰੇ ਵੀਡੀਓ ਨੂੰ ਪਸੰਦ ਕਰ ਰਹੇ ਹੋ, ਬੜੀ ਖੁਸ਼ੀ ਹੁੰਦੀ ਆ, ਤੁਹਾਡੇ ਕਮੈਂਟ ਆਉਂਦੇ ਆ। ਪਰ ਇੱਕ ਹੋਰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਆ। ਆਪਣੇ ਨੀਅਰ ਡੀਅਰ ਨੂੰ ਜ਼ਰੂਰ ਦੱਸੋ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ, Kumar Family ਵਲੌਗ ਨੂੰ। ਓਕੇ ਜੀ, thank you.